ਕੋਈ ਲੋਕਤੰਤਰ ਆਏ ਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਬੋਰਡ ਦਾ ਮਤਦਾਨ ਕਰਨ ਲਈ ਆਏ ਆ ਵੱਡੀ ਗਿਣਤੀ ਚ ਲੋਕਾਂ ਨੂੰ ਮੈਂ ਹੀ ਅਪੀਲ ਕਰੂੰਗਾ ਤੁਹਾਡੇ ਲਈ ਆਓ ਬੱਦ ਤੋਂ ਬੱਦ ਵੋਟਾਂ ਪਾਓ ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ ਇਸ ਕਰਕੇ ਅੱਜ ਆਪਣੀ ਬੋਰਡ ਦਾ ਇਸਤੇਮਾਲ ਕਰਨ ਲਈ ਆਏ ਉਹਨਾਂ ਦਾ ਕਿਹੜੇ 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 ਹੈ ਫੁੱਟਦੀ ਉਹ ਜਿਹੜੀ ਸੁਭਿਸ਼ਾ ਹੈ ਜਿਹਨੇ ਪਟੋਣਾ ਲੱਗੀ ਦੇਖੋ ਮੁੱਦੇ ਵਿਕਾਸ ਦਾ ਵਾ ਸਾਉਨੋਂ ਪਹਿਲਾਂ ਪੰਜਾਬ ਦਾ ਜੋ ਭਾਜਪਾ ਨੇ ਅੱਜ ਕੇਂਦਰ 'ਚ ਬੈਠੀ ਨੇ ਜੋ ਪੰਜਾਬ ਦੇ ਹਾਲਾਤ ਭਰਾਤੇ ਹੋਇਆ ਸਾਡਾ ਜਿਹੜਾ ਪੈਸਾ ਵਾ ਉਹ ਰੋਕੀ ਬੈਠੇ ਆ ਪੰਜਾਬ ਨਾਲ ਮਤਰੇ ਹੀ ਮਾਲਾ ਕੰਮ ਕਰਕੇ ਭਾਜਪਾ ਹਮੇਸ਼ਾ ਪੰਜਾਬ ਨਾਲ ਤੱਕਾ ਕਰਦੀ ਆ ਅੱਜ ਲੋਕਤੰਤਰ ਨੂੰ ਮਜ਼ਬੂਤ ਕਰਕੇ ਹੌਸ ਬਣ ਜਾ ਰਿਹਾ ਆਮ ਆਦਮੀ ਪਾਰਟੀ ਦਾ ਔਰ ਸ਼ਾਮ ਨੂੰ ਦੇਖਿਓ ਤੁਸੀਂ 95 ਦੀਆਂ 95 ਸੀਟਾਂ ਜਿੱਤਾਂਗੇ ਕੱਲ ਤੁਹਾਡੇ ਖਿਲਾਫ ਕਾਫੀ ਬੋਲ ਦਿੱਤਾ ਇਹਨਾਂ ਨੇ ਵੱਲ ਨੇ ਗ੍ਰਫਤਾਰੀਆਂ ਦੇਣ ਗਏ ਸੀਪੀ ਅਫੀਸਰ ਦੇਖੋ ਬ్రో ਦੇ ਇਹਨਾਂ ਦੇ ਹੁਣ ਪੰਜਾਬੀ ਚ ਕਈ ਦਾ ਹੱਡਾ ਚ ਬਹਿ ਗਿਆ ਹੋਇਆ ਇਹਨਾਂ ਨੂੰ ਹੁਣ ਲੋਕ ਪਸੰਦ ਨਹੀਂ ਕਰਦੇ ਲੋਕਤੰਤਰ ਲੋਕਾਂ ਨੇ ਮਜ਼ਬੂਤ ਕਰਨਾ ਹੁੰਦਾ ਵਾ ਇਸ ਕਰਕੇ ਭਾਜਪਾ ਨੂੰ ਤਾਂ ਹੁਣ ਕੋਈ ਗੱਲ ਦੂਜੀ ਹੈ ਹੀ ਨਹੀਂ ਉਹਨਾਂ ਦੇ ਨਾ ਖਾਤੇ ਜਾਂ ਨਾ ਉਹਨਾਂ ਨੂੰ ਪਤਾ ਵਾ ਕਿਉਂਕਿ ਇਹ ਜਿਹੜਾ ਭਾਜਪਾ ਦਾ ਇਸ ਟਾਈਮ ਹਾਲਾਤ ਆ ਪੰਜਾਬ ਦੇ ਅੰਦਰ ਬਹੁਤ ਮਾੜੇ ਹਾਲਾਤ ਆ ਭਾਈਪਾਨੇ ਕਿੱਥੇ ਹੋਏ ਪੰਜਾਬੀਆਂ ਨੇ ਹਮੇਸ਼ਾ ਕਿਸਾਨਾਂ ਦਾ ਲਾਲੋ ਪੰਜਾਬੀਆਂ ਨੇ ਹਮੇਸ਼ਾ ਧੱਕਾ ਹੀ ਕੀਤਾ ਵਾ ਭਾਈਪਾਨੇ ਲੋਕਾਂ ਨੂੰ ਇਹੀ ਕਹੂੰਗਾ ਵੀ ਆਓ ਵਾਤ ਤੋਂ ਵਾਤ ਵੋਟਾਂ ਪਾਓ ਲੋਕਤੰਤਰ ਨੂੰ ਮਜ਼ਬੂਤ ਕਰੋ